Punjab ਸਰਕਾਰ ਦੇ ਮੁੱਖ ਪਾਰਲੀਮਾਨੀ ਸਕੱਤਰ ਤੇ ਅਕਾਲੀ ਦਲ ਦੇ ਬੁਲਾਰੇ ਵਿਰਸਾ ਸਿੰਘ Valtoha ਨੇ ਕਿਹਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਦੱਸੇ ਰਾਹ ਤੇ ਚੱਲ ਰਹੇ ਨੇ, ਇਸ ਲਈ ਉਹਨਾਂ ਨੂੰ ਅੱਤਵਾਦੀ ਕਹਾਉਣ ਤੇ ਕੋਈ ਵੀ ਇਤਰਾਜ਼ ਨਹੀਂ। ਉਹਨਾਂ ਇਹ ਗੱਲ ABP Sanjha ਨਾਲ ਕੀਤੀ ਖਾਸ ਗੱਲਬਾਤ ਦੌਰਾਨ ਕਹੀ। ਦਰਅਸਲ ਭਾਜਪਾ ਦੇ ਮੰਤਰੀ ਅਨਿਲ ਜੋਸ਼ੀ ਵੱਲੋਂ ਉਹਨਾਂ ਨੂੰ ਵਿਧਾਨ ਸਭਾ ਵਿੱਚ ਅੱਤਵਾਦੀ ਕਹੇ ਜਾਣ ਦੇ ਸਵਾਲ ਦਾ ਜਵਾਬ ਦਿੰਦਿਆਂ Valtoha ਨੇ ਕਿਹਾ ਕਿ ਉਹ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਲੜ ਰਹੇ ਨੇ ਤੇ ਲੜਦੇ ਰਹਿਣਗੇ।
ਵਿਧਾਨ ਸਭਾ ਦੇ ਵਿੱਚ ਤੁਹਾਨੂੰ ਅੱਤਵਾਦੀ ਸ਼ਬਦ ਤੁਹਾਡੇ ਲਈ ਵਰਤਿਆ ਜਾਣਾ ਔਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਇਹ ਕਿਹਾ ਜਾਣਾ ਕਿ ਜੇਕਰ ਅਜਿਹਾ ਅੱਤਵਾਦ, ਮਤਲਬ ਜੇ ਇਹਨੂੰ ਉਹ ਕਿਸ ਅੱਤਵਾਦ ਦੀ ਗੱਲ ਉਹ ਕਰ ਰਹੇ ਨੇ ਔਰ ਤੁਸੀਂ ਕਿਸ ਅੱਤਵਾਦ ਦੀ ਗੱਲ ਕੀਤੀ ਸੀ, ਇਸ ਬਾਰੇ ਜਨਤਾ ਜਾਣਨਾ ਚਾਹੁੰਦੀ ਹੈ।
ਮੈਂ ਤਾਂ ਇੱਕੋ ਗੱਲ ਕਹਿਣਾ ਜੀ, ਜੇ ਤੇ ਲੋਕਾਂ ਦੇ ਹੱਕਾਂ ਵਾਸਤੇ ਲੜਨਾ, ਪੰਜਾਬ ਦੇ ਹਿੱਤਾਂ ਵਾਸਤੇ ਲੜਨਾ ਔਰ ਧਰਮ ਵਾਸਤੇ ਧਰਮ ਦੀ ਗੱਲ ਕਰਨਾ, ਆਪਦੇ ਕੌਮੀ ਅਧਿਕਾਰਾਂ ਦੀ ਗੱਲ ਕਰਨਾ ਅੱਤਵਾਦ ਹੈ, ਤੇ ਮੈਂ ਤਾਂ ਕੱਲ ਵੀ ਅੱਤਵਾਦੀ ਸੀ, ਅੱਜ ਅੱਤਵਾਦੀ ਹਾਂ, ਤੇ ਮੈਂ ਤਾਂ ਗੱਲ ਕਰਦੇ ਰਹਿਣਾ। ਮੈਂ ਤਾਂ ਇਹੀ ਗੱਲ ਕੀਤੀ ਹੈ। ਔਰ ਸਾਨੂੰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨਾਲ ਸਾਂਝ ਰਹੀ। ਸਾਨੂੰ ਉਹਨਾਂ ਸਿਖਾਇਆ ਵੀ ਇਹੀ ਹੈ, ਕਿਸੇ ਨਾਲ ਵੀ ਅਨਿਆਂ ਹੁੰਦਾ ਹੈ, ਚਾਹੇ ਕੋਈ ਵੀ ਧਰਮ ਹੈ, ਕੋਈ ਵੀ ਫਿਰਕਾ ਹੈ, ਕੋਈ ਵੀ ਜਾਤ ਹੈ, ਉਹਦੇ ਵਿਰੁੱਧ ਅਸੀਂ ਲੜਾਂਗੇ, ਕਿਉਂਕਿ ਪੰਜਾਬ ਦੇ ਨਾਲ ਅਨਿਆਂ ਹੋਇਆ ਹੈ, ਸਿੱਖਾਂ ਨਾਲ ਅਨਿਆਂ ਹੋਇਆ ਹੈ ਔਰ ਜੋ ਕੁਝ ਹੋਇਆ ਤੇ ਉਸ ਅਨਿਆਂ ਦੇ ਵਿਰੁੱਧ ਮੈਂ ਲੜਿਆ, ਤੇ ਮੈਨੂੰ ਉਸ ਗੱਲ ਦਾ ਮਾਣ ਵੀ ਹੈ। ਪਰ ਮੈਨੂੰ ਕੋਈ ਕੋਈ ਕਿਸੇ ਤਰ੍ਹਾਂ ਦਾ ਖਿਤਾਬ ਦੇਈ ਜਾਵੇ, ਮੈਨੂੰ ਉਸ ਗੱਲ ਦਾ ਨਹੀਂਗਾ, ਪਰ ਮੈਂ ਸੱਚ ਤੇ ਧਰਮ ਦੀ ਖਾਤਰ ਲੜਿਆ।